ਕਹਿੰਦੇ ਆ ਕਿ ਪੈਸਾ ਤੇ ਸੁਹੱਪਣ ਦੋਨੋਂ ਚੀਜ਼ਾਂ ਕਿਸਮਤ ਵਾਲਿਆਂ ਨੂੰ ਮਿਲਦੀਆਂ ਨੇ। ਜਿਸ ਕੋਲ ਹੁੰਦੀਆਂ ਉਸ ਨੂੰ ਲੱਗਦਾ ਕਿ ਮੈਂ ਖੁਸ਼ ਨਸੀਬ ਹਾਂ, ਪਰ ਇਹ ਦੋਨੋਂ ਚੀਜ਼ਾਂ ਕਈ ਵਾਰ ਬੰਦੇ ਦੀ ਬਦਕਿਸਮਤੀ ਦਾ ਕਾਰਨ ਵੀ ਬਣ ਜਾਂਦੀਆਂ ਨੇ। ਕਈ ਵਾਰ ਇਹਨਾਂ ਚੀਜ਼ਾਂ ਕਰਕੇ ਬੰਦਾ ਐਡੀ ਵੱਡੀ ਮੁਸ਼ਕਲ ਦੇ ਵਿੱਚ ਫਸ ਜਾਂਦਾ ਹੈ ਜਿਸ ਦਾ ਉਸਨੇ ਅੰਦਾਜ਼ਾ ਵੀ ਨਹੀਂ ਲਗਾਇਆ ਹੁੰਦਾ ਹੈ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਐਦਾਂ ਹੀ ਹੋਇਆ। ਇੱਕ ਬੰਦਾ ਜਿਸ ਕੋਲ ਰੁਪਿਆ ਸੀ, ਜਿਸ ਕੋਲ ਪ੍ਰਾਪਰਟੀ ਸੀ, ਪਰ ਉਸ ਪ੍ਰਾਪਰਟੀ ਦੇ ਕਾਰਨ ਉਸ ਨਾਲ ਜੋ ਹੋਇਆ ਉਹ ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਓਗੇ। ਸਾਰੇ ਦੋਸਤਾਂ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਇਹ ਸੱਚੀ ਘਟਨਾ ਗਾਜ਼ੀਆਬਾਦ ਦੇ ਮੁਰਾਦ ਨਗਰ ਦੀ। ਮੁਰਾਦ ਨਗਰ ਥਾਣੇ ਦੇ ਸਾਹਮਣੇ ਇੱਕ ਸ਼ਰਮਾ ਜੀ ਦਾ ਢਾਬਾ ਸੀ। ਉਸ ਢਾਬੇ ਦੇ ਉੱਤੇ ਇੱਕ ਡਰਾਈਵਰ ਆਇਆ ਕਰਦਾ ਸੀ ਜਿਸ ਦਾ ਨਾਂ ਕਪਿਲ ਸੀ, ਜੋ ਦਿੱਲੀ ਤੋਂ ਇੱਕ ਏਜੰਸੀ ਦੇ ਨਾਲ ਬੁੱਕ ਸੀ, ਯਾਨੀ ਏਜੰਸੀ ਲਈ ਕੰਮ ਕਰਦਾ ਸੀ, ਟਰੈਵਲ ਏਜੰਸੀ ਲਈ। ਤੇ ਉਹ ਅਕਸਰ ਜਦੋਂ ਇਸ ਪਾਸੇ ਦੀ ਗੁਜ਼ਰਦਾ, ਮੇਰਠ ਨੂੰ ਜਾਂਦਾ, ਤਾਂ ਉਹ ਇਹ ਸ਼ਰਮਾ ਜੀ ਦੇ ਢਾਬੇ ਉੱਤੇ ਰੁਕਦਾ, ਕਿਉਂਕਿ ਅਕਸਰ ਹੀ ਆਪਾਂ ਦੇਖਦੇ ਹਾਂ ਕਿ ਡਰਾਈਵਰਾਂ ਦੇ ਜੋ ਢਾਬੇ ਸਿਲੈਕਟਡ ਢਾਬੇ ਹੁੰਦੇ ਨੇ, ਉਹ ਜਦੋਂ ਆਪਣੇ ਨਾਲ ਕਿਸੇ ਪੈਸੇਂਜਰ ਨੂੰ ਲੈ ਕੇ ਜਾਂਦੇ ਨੇ, ਕਿਸੇ ਯਾਤਰੀ ਨੂੰ ਲੈ ਕੇ ਜਾਂਦੇ ਨੇ, ਤਾਂ ਉਹ ਉਹੀ ਢਾਬੇ 'ਤੇ ਰੁਕਦੀ ਹੈ, ਕਿਉਂਕਿ ਉਹ ਢਾਬੇ ਵਾਲਿਆਂ ਦਾ ਉਹਨਾਂ ਨਾਲ ਕੁਝ ਸੈਟਿੰਗ ਕੀਤੀ ਹੁੰਦੀ ਹੈ। ਜਾਂ ਤਾਂ ਉਹਨਾਂ ਨੂੰ ਖਾਣਾ ਫ੍ਰੀ ਖਵਾ ਦਿੰਦੇ ਨੇ ਜਾਂ ਫਿਰ ਉਹਨਾਂ ਨੂੰ ਕੁਝ ਕਮਿਸ਼ਨ ਵਗੈਰਾ ਦੇ ਦਿੰਦੇ ਹੋਣਗੇ। ਜਾਣੀ ਇਹ ਕਪਿਲ ਵੀ ਜਦੋਂ ਦਿੱਲੀ ਤੋਂ ਮੇਰਠ ਨੂੰ ਜਾਂਦਾ ਤਾਂ ਇਸ ਢਾਬੇ ਦੇ ਉੱਤੇ ਰੁਕਦਾ, ਮੁਰਾਦ ਨਗਰ ਵਾਲੇ ਢਾਬੇ ਤੇ। ਇਹ ਢਾਬਾ ਸ਼ਰਮਾ ਜੀ ਦਾ ਸੀ। ਹੁਣ ਸ਼ਰਮਾ ਜੀ ਦੇ ਨਾਲ ਇਸ ਦੀ ਬੜੀ ਨੇੜਤਾ ਹੋ ਗਈ। ਇਹ ਉਹਨਾਂ ਨਾਲ ਕਬੀਲਦਾਰੀ ਦੀਆਂ ਗੱਲਾਂ ਵੀ ਕਰਨ ਲੱਗਾ। ਸ਼ਰਮਾ ਜੀ ਵੀ ਇਸ ਨਾਲ ਦੋਸਤੀ ਵਧਾ ਗਏ ਤੇ ਇਸ ਨਾਲ ਸਭ ਗੱਲਾਂ ਕਰ ਲੈਂਦੇ ਸੀ। ਗੱਲਾਂ ਕਰਦੇ ਕਰਦੇ ਇੱਕ ਦਿਨ ਸ਼ਰਮਾ ਜੀ ਦਾ ਭਰਾ, ਜਿਸ ਦਾ ਨਾਂ ਅਸ਼ੋਕ ਸ਼ਰਮਾ ਸੀ, ਸ਼ਰਮਾ ਜੀ ਨੇ ਕਪਿਲ ਨੂੰ ਕਿਹਾ ਕਿ ਮੇਰਾ ਇਹ ਭਰਾ ਗਾ, ਇਸ ਦਾ ਵਿਆਹ ਹੀ ਕਰਵਾ ਦੇ, ਕਿਉਂਕਿ ਅਸ਼ੋਕ ਸ਼ਰਮਾ ਹੈਂਡੀਕੈਪਟ ਸੀ, ਕਿ ਇਸ ਦਾ ਘਰ ਬਸ ਜਾਏਗਾ, ਨਹੀਂ ਤਾਂ ਪਹਾੜ ਜਿੱਡੀ ਜ਼ਿੰਦਗੀ ਇਹ ਕਿਵੇਂ ਕੱਢੇਗਾ। ਭਾਵੇਂ ਕੋਈ ਹੈਂਡੀਕੈਪਟੀ ਕੁੜੀ ਹੋਵੇ, ਕੋਈ ਗਰੀਬ ਕੁੜੀ ਹੋਵੇ, ਜਿਸ ਤਰ੍ਹਾਂ ਦੀ ਮਰਜ਼ੀ ਕੁੜੀ ਹੋਵੇ, ਉਸ ਦੇ ਨਾਲ ਇਸ ਦਾ ਵਿਆਹ ਕਰਵਾ ਦੇ, ਤਾਂ ਜੋ ਇਸ ਦੀ ਦੇਖਭਾਲ ਕਰਨ ਲਈ ਇਸ ਨੂੰ ਇਸ ਦਾ ਜੀਵਨ ਸਾਥੀ ਮਿਲ ਜਾਵੇ। ਇਹ ਗੱਲ ਅਕਸਰ ਸ਼ਰਮਾ ਜੀ ਕਪਿਲ ਡਰਾਈਵਰ ਦੇ ਨਾਲ ਕਰਦੇ ਹੁੰਦੇ ਸੀ। ਇੱਕ ਦਿਨ ਕਪਿਲ ਡਰਾਈਵਰ ਫੇਰ ਜਦੋਂ ਇਸ ਢਾਬੇ ਦੇ ਉੱਤੇ ਆਇਆ ਤਾਂ ਸ਼ਰਮਾ ਜੀ ਨੇ ਫੇਰ ਉਹੀ ਗੱਲ ਤੋਰ ਲਈ ਕਿ ਮੇਰੇ ਭਰਾ ਅਸ਼ੋਕ ਦਾ ਵਿਆਹ ਕਰਵਾ ਦੇ।
ਹੁਣ ਇਹ ਕਪਿਲ ਸ਼ਰਮਾ ਜੀ ਨੂੰ ਕਹਿੰਦਾ ਹੈ ਕਿ ਮੇਰੀ ਨਿਗਾਹ ਦੇ ਵਿੱਚ ਇੱਕ ਕੁੜੀ ਹੈ ਜੋ ਕੱਲੀ ਕੁੜੀ ਹੈ, ਦੇਖਣ ਨੂੰ ਸੋਹਣੀ ਵੀ ਹੈ, ਤੁਸੀਂ ਇੱਕ ਵਾਰ ਉਸ ਨੂੰ ਦੇਖ ਲੈਣਾ, ਜੇ ਤੁਸੀਂ ਕਹੋਗੇ ਤਾਂ ਉਸ ਦਾ ਵਿਆਹ ਆਪਾਂ ਇਸ ਦੇ ਨਾਲ ਕਰ ਦੇਵਾਂਗੇ। ਸ਼ਰਮਾ ਜੀ ਉਸ ਦੀ ਗੱਲ ਸੁਣ ਕੇ ਖੁਸ਼ ਹੋ ਗਏ ਕਿ ਮੇਰੇ ਭਰਾ ਦਾ ਘਰ ਵਸ ਜਾਵੇਗਾ। ਹੁਣ ਸ਼ਰਮਾ ਜੀ ਨੇ ਜਦੋਂ ਉਸ ਕੁੜੀ ਨੂੰ ਦੇਖਿਆ ਜਿਸ ਦਾ ਨਾਂ ਸ਼ਾਲੂ ਸੀ, ਤਾਂ ਉਹਨਾਂ ਨੂੰ ਕੁੜੀ ਪਸੰਦ ਆ ਗਈ ਤੇ ਉਹਨਾਂ ਨੇ ਆਪਣੇ ਭਰਾ ਅਸ਼ੋਕ ਸ਼ਰਮਾ ਦਾ ਵਿਆਹ ਸ਼ਾਲੂ ਦੇ ਨਾਲ ਕਰ ਦਿੱਤਾ। ਅਸ਼ੋਕ ਸ਼ਰਮਾ ਕੋਲ ਪ੍ਰਾਪਰਟੀ ਸੀ, ਯਾਨੀ ਉਸ ਕੋਲ ਵੀ ਢਾਬਾ ਸੀ, ਦੁਕਾਨ ਸੀ, ਹੋਰ ਪ੍ਰਾਪਰਟੀ ਵੀ ਸੀ ਤੇ ਇਹ ਮੁਰਾਦਨਗਰ ਦੇ ਵਿੱਚ ਸ਼ਿਵ ਵਿਹਾਰ ਇੱਕ ਇਲਾਕਾ, ਉੱਥੇ ਰਹਿੰਦੇ ਸੀ। ਹੁਣ ਸ਼ਾਲੂ ਦਾ ਵਿਆਹ ਅਸ਼ੋਕ ਦੇ ਨਾਲ ਹੋ ਜਾਂਦਾ ਹੈ, ਵਧੀਆ ਜ਼ਿੰਦਗੀ ਚੱਲ ਰਹੀ ਹੁੰਦੀ ਹੈ। ਜਦੋਂ ਵਿਆਹ ਨੂੰ ਤਕਰੀਬਨ ਦੋ ਸਾਲ ਹੋ ਜਾਂਦੇ ਨੇ, ਇੱਕ ਦਿਨ ਉਨੱਤੀ ਮਈ ਦੋ ਹਜ਼ਾਰ ਉੱਨੀ ਨੂੰ ਸਵੇਰੇ ਸ਼ਾਲੂ ਉੱਚੀ ਉੱਚੀ ਚੀਕਾਂ ਮਾਰਦੀ ਹੈ, ਰੋਂਦੀ ਹੈ, ਤਾਂ ਉਸ ਦਾ ਰੋਣਾ ਸੁਣ ਕੇ ਆਂਢੀ ਗੁਆਂਢੀ ਉਸ ਦੇ ਘਰੇ ਇਕੱਠੇ ਹੋ ਜਾਂਦੇ ਨੇ। ਤਾਂ ਉਹ ਪੁੱਛਦੇ ਆ ਕਿ ਕੀ ਹੋ ਗਿਆ, ਤਾਂ ਉਹ ਦੱਸਦੀ ਹੈ ਕਿ ਮੇਰੇ ਪਤੀ ਨੂੰ ਬਾਥਰੂਮ ਦੇ ਵਿੱਚ ਕਰੰਟ ਲੱਗ ਗਿਆ ਤੇ ਉਸ ਦੀ ਮੌਤ ਹੋ ਗਈ। ਹੁਣ ਰਿਸ਼ਤੇਦਾਰ ਵੀ ਆ ਜਾਂਦੇ ਨੇ, ਆਂਢੀ ਗੁਆਂਢੀ ਵੀ ਆ ਜਾਂਦੇ ਆ, ਦੋਸਤ ਮਿੱਤਰ ਸਾਰੇ ਆ ਜਾਂਦੇ ਨੇ। ਜਦੋਂ ਅਸ਼ੋਕ ਸ਼ਰਮਾ ਨੂੰ ਦੇਖਿਆ ਜਾਂਦਾ ਤਾਂ ਉਸ ਨੂੰ ਬਾਥਰੂਮ ਦੇ ਵਿੱਚ ਕਰੰਟ ਲੱਗਿਆ ਹੋਇਆ ਸੀ, ਕਿਉਂਕਿ ਉਸ ਦਾ ਸਰੀਰ ਆਕੜਿਆ ਹੋਇਆ ਸੀ, ਜਿਸ ਤੋਂ ਪਤਾ ਲੱਗਦਾ ਸੀ ਕਿ ਇਸ ਨੂੰ ਕਰੰਟ ਲੱਗਿਆ ਹੋਇਆ। ਇਹ ਕੋਈ ਨੈਚੁਰਲ ਡੈਥ ਨਹੀਂ ਸੀ, ਇਹ ਐਕਸੀਡੈਂਟਲ ਡੈਥ ਸੀ। ਇਸ ਲਈ ਪੁਲਿਸ ਨੂੰ ਵੀ ਸੂਚਿਤ ਕੀਤਾ ਜਾਂਦਾ। ਮੌਕੇ ਤੇ ਪੁਲਿਸ ਆਉਂਦੀ ਹੈ। ਪੁਲਿਸ ਆ ਕੇ ਜਦੋਂ ਜਾਂਚ ਕਰਦੀ ਹੈ, ਦੇਖਦੀ ਹੈ, ਤਾਂ ਪੁਲਿਸ ਨੇ ਦੇਖਿਆ ਕਿ ਬਾਥਰੂਮ ਦੇ ਵਿੱਚ ਕੁਝ ਤਾਰਾਂ ਕਰੰਟ ਵਾਲੀਆਂ ਨੰਗੀਆਂ ਵੀ ਸੀ ਤੇ ਪਾਣੀ ਵੀ ਸੀ। ਇਸ ਕਰਕੇ ਪੁਲਿਸ ਨੂੰ ਵੀ ਪਹਿਲੀ ਨਜ਼ਰ ਦੇ ਵਿੱਚ ਇਹ ਲੱਗਿਆ ਕਿ ਇਹ ਅਸ਼ੋਕ ਸ਼ਰਮਾ ਨੂੰ ਕਰੰਟ ਹੀ ਲੱਗਿਆ, ਜਿਸ ਕਰਕੇ ਇਸ ਦੀ ਮੌਤ ਹੋ ਗਈ। ਅਸ਼ੋਕ ਸ਼ਰਮਾ ਦੀ ਬਾਡੀ ਨੂੰ ਪਹਿਲਾਂ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਜਾਂਦਾ ਤੇ ਫਿਰ ਇੱਕ ਸੌ ਚੁਹੱਤਰ ਦੀ ਕਾਰਵਾਈ ਕੀਤੀ ਜਾਂਦੀ ਹੈ। ਹੁਣ ਜਦੋਂ ਅਸ਼ੋਕ ਸ਼ਰਮਾ ਦੀ ਪੋਸਟਮਾਰਟਮ ਰਿਪੋਰਟ ਆਉਂਦੀ ਹੈ ਤਾਂ ਉਹ ਸਭ ਨੂੰ ਚੌਂਕਾ ਦਿੰਦੀ ਹੈ। ਸਭ ਇਸ ਰਿਪੋਰਟ ਨੂੰ ਦੇਖ ਕੇ ਹੈਰਾਨ ਸੀ, ਕਿਉਂਕਿ ਪੋਸਟਮਾਰਟਮ ਦੇ ਵਿੱਚ ਆਇਆ ਕਿ ਅਸ਼ੋਕ ਸ਼ਰਮਾ ਦੀ ਮੌਤ ਕਰੰਟ ਲੱਗਣ ਨਾਲ ਨਹੀਂ ਹੋਈ, ਸਗੋਂ ਸਾਹ ਰੁਕਣ ਕਾਰਨ ਹੋਈ ਹੈ। ਜਦੋਂ ਇਹ ਗੱਲ ਪੁਲਿਸ ਨੂੰ ਪਤਾ ਲੱਗਦੀ ਹੈ ਤਾਂ ਪੁਲਿਸ ਦਾ ਸ਼ੱਕ ਸਭ ਤੋਂ ਪਹਿਲਾਂ ਅਸ਼ੋਕ ਦੀ ਪਤਨੀ ਤੇ ਜਾਂਦਾ ਹੈ, ਕਿਉਂਕਿ ਘਰ ਵਿੱਚ ਹੋਰ ਕੋਈ ਨਹੀਂ ਸੀ, ਸਿਰਫ ਸ਼ਾਲੂ ਸੀ। ਹੁਣ ਪੁਲਿਸ ਅਸ਼ੋਕ ਸ਼ਰਮਾ ਦੇ ਭਰਾ, ਜੋ ਹੋਰ ਭਰਾ ਹੁੰਦੇ ਨੇ, ਰਿਸ਼ਤੇਦਾਰ ਹੁੰਦੇ ਆ, ਉਹਨਾਂ ਤੋਂ ਵੀ ਪਤਾ ਕਰਦਾ ਕਿ ਸ਼ਾਲੂ ਦੇ ਤੇ ਅਸ਼ੋਕ ਦੇ ਰਿਸ਼ਤੇ ਕਿੱਦਾਂ ਦੇ ਸੀ। ਤਾਂ ਭਰਾ ਦੱਸਦੇ ਨੇ ਕਿ ਸ਼ਾਲੂ ਦਾ ਚਾਲ ਚੱਲਣ ਸਾਨੂੰ ਕੁਝ ਠੀਕ ਨਹੀਂ ਲੱਗਦਾ ਸੀ, ਇਸ ਕਰਕੇ ਹੋ ਸਕਦਾ ਕਿ ਸ਼ਾਲੂ ਨੇ ਹੀ ਅਸ਼ੋਕ ਦਾ ਕਤਲ ਕੀਤਾ ਹੋਵੇ, ਯਾਨੀ ਅਸ਼ੋਕ ਦੀ ਹੱਤਿਆ ਕੀਤੀ ਹੋਵੇ। ਹੁਣ ਪੁਲਿਸ ਸ਼ਾਲੂ ਨੂੰ ਹਿਰਾਸਤ ਦੇ ਵਿੱਚ ਲੈਂਦੀ ਹੈ ਤੇ ਉਸ ਤੋਂ ਪੁੱਛਗਿੱਛ ਕਰਦੀ ਹੈ। ਜਦੋਂ ਪੁਲਿਸ ਉਸ ਤੋਂ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ ਤਾਂ ਸ਼ਾਲੂ ਜੋ ਸੱਚਾਈ ਦੱਸਦੀ ਹੈ, ਉਹ ਸੁਣ ਕੇ ਸਭ ਹੈਰਾਨ ਹੋ ਜਾਂਦੇ ਨੇ। ਉਹ ਦੱਸਦੀ ਹੈ ਕਿ ਹਾਂ, ਮੈਂ ਹੀ ਇਸ ਦੀ ਕਾਤਲ ਹਾਂ। ਅਠਾਈ ਮਈ ਦੋ ਹਜ਼ਾਰ ਉੱਨੀ ਨੂੰ ਰਾਤ ਵੇਲੇ ਮੈਂ ਇਸ ਦਾ ਕਤਲ ਕੀਤਾ, ਇਸ ਦੀ ਹੱਤਿਆ ਕੀਤੀ। ਉਸ ਤੋਂ ਬਾਅਦ ਉਨੱਤੀ ਮਈ ਨੂੰ ਸਵੇਰੇ ਇਸ ਨੂੰ ਬਾਥਰੂਮ ਦੇ ਵਿੱਚ ਰੱਖ ਕੇ ਕਰੰਟ ਲਗਾ ਦਿੱਤਾ, ਜੋ ਕਿ ਐਦਾਂ ਲੱਗੇ ਕਿ ਅਸ਼ੋਕ ਸ਼ਰਮਾ ਦੀ ਮੌਤ ਕਰੰਟ ਲੱਗਣ ਨਾਲ ਹੋਈ ਹੈ। ਹੁਣ ਪੁਲਿਸ ਇਸ ਤੋਂ ਹੋਰ ਸਖਤੀ ਦੇ ਨਾਲ ਪੁੱਛਗਿੱਛ ਕਰਦੀ ਹੈ, ਕਿਉਂਕਿ ਇਹ ਕੰਮ ਇਕੱਲੀ ਜਨਾਨੀ ਨਹੀਂ ਕਰ ਸਕਦੀ। ਤੇ ਉਸ ਤੋਂ ਬਾਅਦ ਜੋ ਸੱਚਾਈ ਸ਼ਾਲੂ ਨੇ ਦੱਸੀ, ਉਸ ਨੇ ਤਾਂ ਸਭ ਦੇ ਹੋਸ਼ ਹੀ ਉਡਾ ਦਿੱਤੇ। ਸ਼ਾਲੂ ਨੇ ਦੱਸਿਆ ਕਿ ਇਸ ਕਤਲ ਦੇ ਵਿੱਚ ਮੈਂ ਇਕੱਲੀ ਸ਼ਾਮਲ ਨਹੀਂ, ਮੇਰਾ ਆਸ਼ਿਕ ਕਪਿਲ ਵੀ ਇਸ ਵਿੱਚ ਸ਼ਾਮਲ ਹੈ, ਕਿਉਂਕਿ ਕਪਿਲ ਦੇ ਨਾਲ ਮੈਂ ਪਿਆਰ ਕਰਦੀ ਹਾਂ। ਅਸੀਂ ਹੀ ਇਹ ਸਾਰਾ ਪਲਾਨ ਬਣਾਇਆ ਸੀ ਤੇ ਅਸੀਂ ਹੀ ਇਸ ਦਾ ਕਤਲ ਕੀਤਾ। ਹੁਣ ਪੁਲਿਸ ਕਪਿਲ ਨੂੰ ਵੀ ਗ੍ਰਿਫਤਾਰ ਕਰਦੀ ਹੈ, ਕਿਉਂਕਿ ਕਪਿਲ ਪਹਿਲਾਂ ਟੈਕਸੀ ਚਲਾਉਂਦਾ ਸੀ, ਪਰ ਹੁਣ ਕਪਿਲ ਮੁਰਾਦ ਨਗਰ ਦੇ ਵਿੱਚ ਇੱਕ ਦੁਕਾਨ ਕਰਦਾ ਸੀ। ਪੁਲਿਸ ਨੇ ਜਦੋਂ ਕਪਿਲ ਨੂੰ ਗ੍ਰਿਫਤਾਰ ਕੀਤਾ ਤੇ ਉਸ ਤੋਂ ਪੁੱਛਗਿੱਛ ਕੀਤੀ ਤਾਂ ਉਸ ਨੇ ਦੱਸਿਆ ਕਿ ਸ਼ਾਲੂ ਮੇਰੀ ਪ੍ਰੇਮਿਕਾ ਗੀ, ਇਹ ਯੂਪੀ ਦੀ ਰਹਿਣ ਵਾਲੀ ਆ, ਸੁਲਤਾਨਪੁਰ ਦੀ, ਇਹ ਉੱਥੋਂ ਦੀ ਰਹਿਣ ਵਾਲੀ ਸੀ ਤੇ ਪਹਿਲਾਂ ਇਸ ਦਾ ਵਿਆਹ ਹੋਇਆ ਹੋਇਆ ਸੀ ਤੇ ਇਸ ਦੇ ਪਤੀ ਦੀ ਮੌਤ ਹੋ ਗਈ। ਮੌਤ ਤੋਂ ਬਾਅਦ ਇਹ ਦਿੱਲੀ ਆ ਗਈ। ਦਿੱਲੀ ਆ ਕੇ ਇਹ ਮੇਰੇ ਕੰਟੈਕਟ ਦੇ ਵਿੱਚ ਆਈ ਤੇ ਅਸੀਂ ਇੱਕ ਦੂਜੇ ਨੂੰ ਮਿਲਣ ਲੱਗੇ, ਜਾਣੀ ਸਾਡੀ ਇੱਕ ਦੂਜੇ ਨਾਲ ਦੋਸਤੀ ਹੋ ਗਈ ਤੇ ਉਸ ਤੋਂ ਬਾਅਦ ਅਸੀਂ ਇੱਕ ਦੂਜੇ ਨੂੰ ਪਿਆਰ ਕਰਨ ਲੱਗ ਗਏ। ਫਿਰ ਜਦੋਂ ਮੈਂ ਦਿੱਲੀ ਤੋਂ ਮੇਰਠ ਜਾਂਦਾ ਸੀ ਤਾਂ ਇਹ ਢਾਬਾ ਜਿਸ ਉੱਤੇ ਮੈਂ ਰੁਕਦਾ ਸੀ, ਸ਼ਰਮਾ ਜੀ ਦਾ ਢਾਬਾ, ਮੈਨੂੰ ਇਹ ਕਹਿੰਦੇ ਸੀ ਕਿ ਮੇਰਾ ਇੱਕ ਭਰਾ ਗਾ ਅਸ਼ੋਕ ਸ਼ਰਮਾ, ਜੋ ਕਿ ਹੈਂਡੀਕੈਪਟ ਆ, ਉਸ ਦਾ ਵਿਆਹ ਕਰਵਾ ਦੇ। ਹੁਣ ਸਾਨੂੰ ਪਤਾ ਸੀ ਕਿ ਇਸ ਅਸ਼ੋਕ ਸ਼ਰਮਾ ਦੇ ਕੋਲ ਬਹੁਤ ਪ੍ਰਾਪਰਟੀ ਹੈ, ਜਾਣੀ ਇਹ ਮਾਲਦਾਰ ਬੰਦਾ। ਤਾਂ ਮੈਂ ਤੇ ਸ਼ਾਲੂ ਨੇ ਸੋਚਿਆ ਕਿ ਅਸ਼ੋਕ ਦੇ ਨਾਲ ਸ਼ਾਲੂ ਵਿਆਹ ਕਰਵਾ ਲਏਗੀ ਤੇ ਹੌਲੀ-ਹੌਲੀ ਆਪਣੇ ਪਿਆਰ ਦੇ ਜਾਲ ਦੇ ਵਿੱਚ ਫਸਾ ਕੇ ਅਸ਼ੋਕ ਦੀ ਸਾਰੀ ਪ੍ਰਾਪਰਟੀ ਆਪਣੇ ਨਾਮ ਕਰਵਾ ਲਵੇਗੀ ਤੇ ਉਸ ਤੋਂ ਬਾਅਦ ਇਸ ਦਾ ਕਤਲ ਕਰ ਦੇਵਾਂਗੇ। ਸ਼ਾਲੂ ਕਪਿਲ ਨੂੰ ਲਗਭਗ ਢਾਈ ਤਿੰਨ ਸਾਲ ਪਹਿਲਾਂ ਮਿਲਦੀ ਹੈ ਤੇ ਉਸ ਤੋਂ ਬਾਅਦ ਇਹ ਸਾਰਾ ਪਲਾਨ ਬਣਾਉਂਦੇ ਨੇ। ਹੁਣ ਜੋ ਸ਼ਾਲੂ ਦਾ ਵਿਆਹ ਹੋਇਆ ਸੀ ਉਸ ਨੂੰ ਲਗਭਗ ਦੋ ਸਾਲ ਹੋ ਗਏ ਸੀ, ਪਰ ਇਹ ਜੋ ਕਪਿਲ ਸੀ ਉਹ ਅਸ਼ੋਕ ਸ਼ਰਮਾ ਦੇ ਘਰ ਆਉਂਦਾ ਸੀ, ਜਾਣੀ ਸ਼ਾਲੂ ਨਾਲ ਉਸ ਦੀਆਂ ਨਜ਼ਦੀਕੀਆਂ ਸਨ ਤੇ ਉਹ ਜਦੋਂ ਘਰ ਆਉਂਦਾ ਸੀ ਤਾਂ ਇਸ ਗੱਲ ਉੱਤੇ ਅਸ਼ੋਕ ਵੀ ਇਤਰਾਜ਼ ਕਰਦਾ ਸੀ ਤੇ ਅਸ਼ੋਕ ਦੇ ਭਰਾ ਵੀ ਇਤਰਾਜ਼ ਕਰਦੇ ਸੀ, ਜਾਣੀ ਉਹਨਾਂ ਨੂੰ ਇਹਨਾਂ ਦੇ ਰਿਸ਼ਤੇ ਉੱਤੇ ਸ਼ੱਕ ਸੀ। ਇਸ ਲਈ ਹੀ ਇਹਨਾਂ ਨੂੰ ਅਸ਼ੋਕ ਦਾ ਜੋ ਕਤਲ ਸੀ ਉਹ ਪਹਿਲਾਂ ਕਰਨਾ ਪੈ ਗਿਆ, ਨਹੀਂ ਤਾਂ ਇਹਨਾਂ ਨੇ ਪਹਿਲਾਂ ਪ੍ਰਾਪਰਟੀ ਆਪਣੇ ਸਾਰੀ ਨਾਂ ਕਰਵਾਉਣੀ ਸੀ, ਉਸ ਤੋਂ ਬਾਅਦ ਕਤਲ ਕਰਨਾ ਸੀ। ਪਰ ਜਦੋਂ ਇਹਨਾਂ ਨੂੰ ਲੱਗਿਆ ਕਿ ਹੁਣ ਇਹ ਸਾਡੇ ਰਾਹ ਦਾ ਰੋੜਾ ਬਣ ਰਿਹਾ, ਇਸ ਲਈ ਇਹਨਾਂ ਨੇ ਅਠਾਈ ਮਈ ਦੋ ਹਜ਼ਾਰ ਉੱਨੀ ਦੀ ਰਾਤ ਨੂੰ ਉਸ ਦਾ ਕਤਲ ਕੀਤਾ ਤੇ ਉਨੱਤੀ ਮਈ ਨੂੰ ਬਾਥਰੂਮ ਦੇ ਵਿੱਚ ਉਸ ਦੀ ਲਾਸ਼ ਰੱਖ ਕੇ ਉਸ ਨੂੰ ਕਰੰਟ ਲਗਾ ਦਿੱਤਾ। ਤੇ ਇਸ ਅਸ਼ੋਕ ਸ਼ਰਮਾ ਤੋਂ ਸ਼ਾਲੂ ਨੇ ਆਪਣੇ ਨਾਂ ਇੱਕ ਦੁਕਾਨ ਵੀ ਕਰਵਾ ਲਈ ਸੀ, ਜਦ ਕਿ ਅਸ਼ੋਕ ਸ਼ਰਮਾ ਦੇ ਨਾਂ ਇੱਕ ਢਾਬਾ ਵੀ ਸੀ ਤੇ ਹੋਰ ਪ੍ਰਾਪਰਟੀਆਂ ਵੀ ਸੀ। ਪਰ ਕਪਿਲ ਨੂੰ ਤੇ ਸ਼ਾਲੂ ਨੂੰ ਲੱਗਿਆ ਕਿ ਜੋ ਅਸ਼ੋਕ ਆ ਹੁਣ ਸਾਡੇ ਰਾਹ ਦਾ ਰੋੜਾ ਬਣ ਰਿਹਾ, ਤੇ ਕਪਿਲ ਨੇ ਕ੍ਰਾਈਮ ਸ਼ੋਅ ਦੇਖ ਕੇ ਇਸ ਦੇ ਕਤਲ ਦੀ ਸਾਜ਼ਿਸ਼ ਰਚੀ ਤੇ ਇਹਨਾਂ ਨੂੰ ਲੱਗ ਰਿਹਾ ਸੀ ਕਿ ਸਾਨੂੰ ਕੋਈ ਵੀ ਨਹੀਂ ਫੜ ਸਕਦਾ ਕਿਉਂਕਿ ਸਾਡਾ ਜੋ ਪਲਾਨ ਆ ਬੜਾ ਤਕੜਾ ਗਾ, ਸਭ ਨੂੰ ਇਹ ਹੋ ਜਾਏਗਾ ਕਿ ਅਸ਼ੋਕ ਨੂੰ ਤਾਂ ਕਰੰਟ ਲੱਗਿਆ। ਪਰ ਜਿਵੇਂ ਕਹਿੰਦੇ ਨੇ ਕਿ ਅਪਰਾਧੀ ਜਿੰਨਾ ਮਰਜ਼ੀ ਸ਼ਾਤਰ ਹੋਵੇ, ਉਹ ਇੱਕ ਨਾ ਇੱਕ ਦਿਨ ਪੁਲਿਸ ਦੇ ਹੱਥੇ ਚੜ੍ਹ ਹੀ ਜਾਂਦਾ, ਜਾਣੀ ਉਸ ਵੱਲੋਂ ਕੀਤਾ ਕ੍ਰਾਈਮ ਲੋਕਾਂ ਦੇ ਸਾਹਮਣੇ ਆਈ ਜਾਂਦਾ, ਕਿਉਂਕਿ ਜਦੋਂ ਕੋਈ ਕ੍ਰਾਈਮ ਕਰਦਾ ਤਾਂ ਕੋਈ ਨਾ ਕੋਈ ਸਬੂਤ ਉਹ ਛੱਡ ਹੀ ਜਾਂਦਾ। ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਜਾਗਦੇ ਰਹੋ, ਸਤਰਕ ਰਹੋ, ਕਿਉਂਕਿ ਪਤਾ ਨਹੀਂ ਸ਼ਿਕਾਰੀ ਕਿਹੜੇ ਰੂਪ ਦੇ ਵਿੱਚ ਸ਼ਿਕਾਰ ਨੂੰ ਆ ਕੇ ਦੱਬ ਲਵੇ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।